ਕਿਹੜੀ ਚੀਜ਼ ਦਾ ਧਿਆਨ ਰੱਖਣਾ ਪਊਗਾ ਜਿਹਨੂੰ ਈਮੇਲ ਵਗੈਰਾ ਵੀ ਆਈ? ਆਬਵੀਅਸਲੀ ਆਪਣੇ ਵਕੀਲ ਦੇ ਨਾਲ ਸੰਪਰਕ ਵੀ ਜਿਹੜਾ ਉਹ ਕਰਨਗੇ, ਉਹਨਾਂ ਦੇ ਨਾਲ ਉਹ ਗੱਲ ਕਰਨਗੇ, ਪਰ ਫਿਰ ਵੀ ਕਿਹੜੀਆਂ ਚੀਜ਼ਾਂ ਤੋਂ ਉਹ ਸਤਰਕ ਰਹਿਣ, ਕਿਉਂਕਿ ਅੱਜ ਕੱਲ੍ਹ ਸਕੈਮ ਚੱਲਦੇ ਬਹੁਤ ਨੇ?
ਸੋ ਸਕੈਮ ਜਿਹੜਾ ਇਹ ਹੈ ਕਿ ਆਬਵੀਅਸਲੀ ਤੁਹਾਨੂੰ ਆਪਣੀ ਗੱਲ ਦੱਸਦੀ ਹਾਂ, ਹੁਣ ਤੁਸੀਂ ਸਾਡੇ ਨਾ ਜੇ ਆਪਣਾ ਨਾਮ ਚੈੱਕ ਕਰੋ terkiana ਇਮੀਗ੍ਰੇਸ਼ਨ ਦਾ ਹੀ, ਉਹਦੇ ਕਾਫੀ ਸਾਰੇ ਜਿਹੜੇ ਫੇਸਬੁੱਕ ਤੇ ਪਤਾ ਨਹੀਂ ਕਿੰਨੇ ਪ੍ਰੋਫਾਈਲ ਆ, ਟਿਕਟੌਕ ਤੇ ਪਤਾ ਨਹੀਂ ਕਿੰਨੇ ਪ੍ਰੋਫਾਈਲ ਉਹਦੇ ਚਾਲੀ ਪੰਜਾਹ ਜਿਹੜੇ ਕਿਸੇ ਨੇ ਬਣਾਏ ਹੋਏ ਆ।
ਬਣੇ ਪਏ ਆ।
ਆਪਾਂ ਜਿੱਦਾਂ ਵੀਡੀਓ ਬਣਾਉਂਦੇ ਆ, ਉਹਨੂੰ ਉਹ ਅੱਗੇ ਜਿਹੜੀ ਪੇਸਟ ਕਰ ਦਿੰਦੇ ਆ।
ਹੂੰ ਹੂੰ
ਤੇ ਲੋਕੀ ਹੁਣ ਸਾਡੇ ਖੁਦ ਦੇ ਪ੍ਰੋਫਾਈਲ 'ਚ ਕਿ ਭਾਜੀ ਤੁਹਾਡਾ ਨੰਬਰ ਕੀ ਆ, ਤੇ ਉਹ ਜਿਹੜੇ ਨੰਬਰ ਨੰਬਰ ਹੈਗੇ ਸਾਰੇ ਸਾਡੇ ਪ੍ਰੋਫਾਈਲ ਦੇ ਵਿੱਚ ਆਲਰੇਡੀ ਲਿਖੇ ਹੋਏ ਆ ਆਲਰੇਡੀ। ਤੇ ਕਈ ਵਾਰੀ ਬੰਦਾ ਨਾ ਆਪਣਾ ਨੰਬਰ ਵੀ ਛੱਡ ਦਿੰਦਾ, ਤੇ ਮੈਂ ਕਲਾਇੰਟਸ ਨੂੰ ਇਹੀ ਕਹਿੰਦਾ ਕਿ ਯਾਰ ਆਪਣਾ ਨੰਬਰ ਨਾ ਕਿਤੇ ਛੱਡਿਆ ਕਰੋ ਆਨਲਾਈਨ 'ਚ। ਸੋ ਆਪਾਂ ਜ਼ਿੰਮੇਵਾਰੀ ਨਹੀਂ ਚੱਕ ਸਕਦੇ ਕਿ ਕਿਹਨੇ ਉਹ ਨੰਬਰ ਚੱਕ ਕੇ ਤੁਹਾਨੂੰ ਕਾਲ ਕਰ ਲੈਣੀ ਹੈ।
ਹੂੰ ਹੂੰ ਹੂੰ
ਤੇ ਜਿਹੜੇ ਇਹ ਕੀ ਕਰਦੇ ਆ ਕਿ ਫੋਟੋ ਫੋਟੋ ਸਾਰੀ ਜਿਹੜੀ ਕਾਪੀ ਕਰ ਲੈਂਦੇ ਆ ਵਕੀਲਾਂ ਦੀ। ਹੁਣ ਜਿੱਦਾਂ terkiana ਇਮੀਗ੍ਰੇਸ਼ਨ ਆ, ਰਾਈਟ, ਉਹਨੇ ਇਮੀਗ੍ਰੇਸ਼ਨ 'ਚ ਇੱਕ ਐਮ ਐਕਸਟਰਾ ਪਾ ਦੇਣਾ ਕਿ ਉਹ ਵੇਖਣ ਨੂੰ ਨਾ ਪੂਰਾ ਕਈ ਵਾਰੀ ਭੁਲੇਖਾ ਲੱਗਦਾ ਕਿ ਯਾਰ ਇਹ ਟਿਕਟੌਕ ਦੇ ਕਮੈਂਟ ਵੀ ਜ਼ਿਆਦਾਤਰ ਮੈਂ ਤਾਂ ਹੀ ਆਫ ਕੀਤੇ ਆ ਕਿ ਉਹਨਾਂ ਜਦੋਂ ਆਪਾਂ ਰਾਤ ਨੂੰ ਆਪਾਂ ਸੁੱਤੇ ਹੋਈਏ ਤਾਂ ਜਦੋਂ ਉਹਨਾਂ ਨੇ ਨਾ ਆਹੀ ਜਿੱਦਾਂ ਪ੍ਰੋਫਾਈਲ ਨੂੰ ਬਿਲਕੁਲ ਕਾਪੀ ਕਰਕੇ ਇਮੀਗ੍ਰੇਸ਼ਨ ਦੀ ਜਗ੍ਹਾ ਐਲ ਪਾ ਦੇਣਾ, ਉਹ ਪਤਾ ਨਹੀਂ ਲੱਗਣਾ।
ਹੂੰ
ਤੇ ਟਿਕਟੌਕ ਵਾਲੇ ਕੁਝ ਕਰਦੇ ਵੀ ਨਹੀਂ ਉਹਨਾਂ ਨੇ, ਤੇ ਥੱਲੇ ਜਾ ਕੇ ਉਹਨਾਂ ਨੇ ਕਮੈਂਟ 'ਚ ਜਵਾਬ ਵੀ ਦੇਣਾ, ਤਾਂ ਐਂ ਕਈ ਵਾਰੀ ਲੱਗਦਾ ਕਿ ਯਾਰ ਇਹ ਵਕੀਲ ਹੀ ਜਿਹੜਾ ਜਵਾਬ ਉਹ ਦੇ ਰਿਹਾ।
ਆਪ ਹੀ ਸਹੀ ਗੱਲ ਆ।
ਤੇ ਉਹਨਾਂ ਨੇ ਕਾਲ ਸੈਂਟਰ ਵੀ ਬਣਾਏ ਆ ਚੰਡੀਗੜ੍ਹ ਚੁੰਡੀਗੜ੍ਹ ਸਾਰੇ ਆਪਣੇ ਜਿਹੜੇ ਪੰਜਾਬੀ ਬੋਲਦੇ ਆ ਉਹ।
ਠੀਕ ਆ।
ਤੇ ਉਹ ਜਿਹੜਾ ਤੁਸੀਂ ਨਾ ਉਹ ਚੀਜ਼ ਤੋਂ ਬਚੋ, ਜਿਹੜਾ ਆਫਿਸ ਦਾ ਇੱਕ ਅਫੀਸ਼ੀਅਲ ਨੰਬਰ ਹੁੰਦਾ, ਤੇ ਆਪਾਂ ਕਦੀ ਵੀ ਤੁਹਾਡੇ ਕੋਲ ਆਨਲਾਈਨ ਨਹੀਂ ਪੈਸੇ ਮੰਗਣੇ ਤੇ ਨਾ ਹੀ ਕਦੀ ਦੇਣੇ ਕਿ ਆ ਕੇ ਪੈਸੇ ਦਾ ਭੁਗਤਾਨ ਕਰੋ ਜਾਂ ਇਦਾਂ। ਇਨਫੈਕਟ ਆਪਾਂ ਤਾਂ ਜਿਹੜੇ ਜਿਹੜਾ ਨਾ ਕੰਟਰੈਕਟ ਵੀ ਸਾਈਨ ਆ ਨਾ, ਇਫੈਕਟ ਆ ਕਿ ਕਿਸੇ ਦੇ ਮਗਰ ਜਾ ਕੇ ਜਦ ਤੱਕ ਤਰੀਕ ਦੇ ਲਾਗੇ ਛਾਗੇ ਨਹੀਂ ਆਉਂਦੇ, ਜਿਹੜੀ ਮੰਥਲੀ ਮੰਥਲੀ ਹੁੰਦੀ ਆਪਾਂ ਫੋਲੋ ਅਪ ਵੀ ਨਹੀਂ ਕਰੀਦਾ।
ਹੂੰ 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 ਠੀਕ ਆ।
ਸੋ ਉਹ ਜਿਹੜੇ ਲੋਕਾਂ ਨੂੰ ਕਾਫੀ ਜਿਹੜੇ ਮੈਸੇਜ ਕਈ ਵਾਰੀ ਇਦਾਂ ਦੇ ਚੱਲ ਜਾਂਦੇ ਆ, ਕਿਉਂਕਿ ਹੁਣ ਜਿੱਦਾਂ ਪ੍ਰੋਗਰਾਮ ਸ਼ੁਰੂ ਹੋਇਆ ਤੇ ਲੋਕੀ ਡੈਸਪਰੇਟ ਵੀ ਜਿਹੜੇ ਹੁੰਦੇ ਆ ਆਨਲਾਈਨ ਸਕੈਮਸ ਦੇ ਵਿੱਚ ਫਸ ਜਾਂਦੇ ਆ। ਸੋ ਆਨਲਾਈਨ ਜਿਹੜੇ ਸਕੈਮ ਤੋਂ ਬਚੋ। ਜੇ ਤੁਹਾਨੂੰ ਨੰਬਰ ਚਾਹੀਦਾ, ਪ੍ਰੋਫਾਈਲਸ ਦੇ ਵਿੱਚ ਆਪਣਾ ਨੰਬਰ ਆਲਰੇਡੀ ਲਿਖਿਆ ਹੋਇਆ ਵਾ, ਤੇ terkiana ਡਾਟ ਕਾਮ ਜਿਹੜੀ ਵੈਬਸਾਈਟ ਆ, ਇਮੀਗ੍ਰੇਸ਼ਨ ਡਾਟ ਗਲੋਬਲ ਵੈਬਸਾਈਟ ਆ, ਤੇ ਉਹ ਤੁਹਾਨੂੰ ਗੂਗਲ ਦੇ ਵਿੱਚ ਅਫੀਸ਼ੀਅਲ ਨੰਬਰ ਲੱਭਣਾ ਤੁਹਾਨੂੰ ਕੋਈ ਬਾਹਲੀ ਉਹਦੀ ਪ੍ਰੋਬਲਮ ਜਿਹੜੀ ਨਹੀਂ ਹੋਣੀ।
ਹੂੰ ਔਖਾ ਨਹੀਂ ਹੈ। ਹੂੰ ਜੀ, ਬਿਲਕੁਲ।